ਸਵਾਗਤ ਕਰਦੀ ਹਾਂ ਜੀ ਮੈਂ ਤੁਹਾਡਾ ਸਭ ਦਾ ਰਿਆੜ ਫੂਡ ਚੈਨਲ ਤੇ। ਮੈਂ ਤੁਹਾਨੂੰ ਅੱਜ ਪੱਕੇ ਹੋਏ ਅੰਬਾਂ ਦੀ ਚਟਨੀ ਬਣਾ ਕੇ ਵਿਖਾਉਣੀ ਆ, ਜਿਹੜੇ ਥੋੜ੍ਹੇ ਥੋੜ੍ਹੇ ਪੱਕ ਜਾਂਦੇ ਆ ਤੇ ਉਹਨਾਂ ਦੀ ਅੱਜ ਚਟਨੀ ਬਣਾਉਂਦੇ ਆ। ਇਹ ਅੰਬ ਜਿਹੜੇ ਆ ਦੋ ਕਿਲੋ ਲਏ ਆ ਮੈਂ, ਇਹ ਦੋ ਕਿਲੋ ਅੰਬ ਲਏ ਨੇ। ਇਹ ਬਹੁਤ ਮੋਟੇ ਮੋਟੇ ਅੰਬ ਨੇ, ਆਹ ਦੇਖੋ ਕਿੰਨੇ ਸੋਹਣੇ ਅੰਬ ਨੇ ਇਹ। ਤੇ ਇਹ ਮੈਂ ਤੁਹਾਨੂੰ ਨਾ ਇਹਨਾਂ ਦੀ ਚਟਨੀ ਬਣਾ ਕੇ ਵਿਖਾਉਣੀ ਆ ਕਿੱਦਾਂ ਬਣਦੀ ਹੈ। ਤੇ ਇਹ ਥੋੜ੍ਹੇ ਥੋੜ੍ਹੇ ਨਾ ਕੱਲ੍ਹ ਦੇ ਲਿਆਂਦੇ ਆ ਤੇ ਥੋੜ੍ਹੇ ਥੋੜ੍ਹੇ ਪੱਕ ਗਏ ਨੇ ਇਹ। ਤੇ ਪੱਕੇ ਹੋਏ ਅੰਬਾਂ ਦੀ ਅੱਜ ਚਟਨੀ ਬਣਾਉਂਦੇ ਆ, ਸਾਲ ਭਰ ਵਾਸਤੇ ਆਪਾਂ ਸਟੋਰ ਕਰਕੇ ਰੱਖ ਸਕਦੇ ਆ। ਇੰਨੀ ਵਧੀਆ ਚਟਨੀ ਬਣਾਵਾਂਗੇ ਤੇ ਨਾ ਹੀ ਇਹ ਖਰਾਬ ਹੋਣ ਵਾਲੀ ਆ ਤੇ ਨਾ ਹੀ ਮਤਲਬ ਇਹ ਕੁਛ ਇਹਦੇ ਸਵਾਦ ਵਿੱਚ ਫਰਕ ਪੈਣਾ। ਬਹੁਤ ਹੀ ਟੇਸਟੀ ਬਣਨੀ ਆ, ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਟਿਫਨਾਂ ਦੇ ਵਿੱਚ ਪਾਉਣ ਵਾਲੀ ਹੈ, ਬ੍ਰੈਡਾਂ 'ਤੇ ਲਾਉਣ ਵਾਲੀ ਬਣਾਵਾਂਗੇ। ਬੱਚਿਆਂ ਨੂੰ ਸਕੂਲ ਜਾਣ ਵੇਲੇ ਪਰੌਂਠੀਆਂ 'ਤੇ ਲਾ ਕੇ ਵੀ ਦੇ ਸਕਦੇ ਹਾਂ ਅਸੀਂ। ਬਹੁਤ ਵਧੀਆ ਤਰ੍ਹਾਂ ਆਪਾਂ ਇੱਕ ਚਟਨੀ ਤਿਆਰ ਕਰਾਂਗੇ। ਹੁਣ ਇਹ ਅੰਬਾਂ ਨੂੰ ਮੈਂ ਨਾ ਛਿੱਲ ਲਵਾਂਗੀ, ਇਹ ਸਾਰੇ ਅੰਬਾਂ ਨੂੰ ਮੈਂ ਛਿੱਲ ਕੇ ਤਿਆਰ ਕਰ ਲਵਾਂਗੀ। ਇਹ ਅੰਬ ਇਸ ਤਰ੍ਹਾਂ ਆਸਤੇ ਆਸਤੇ ਮੈਂ ਛਿੱਲ ਲੈਣੇ ਨੇ ਸਾਰੇ, ਕਿਉਂਕਿ ਸਾਰੇ ਛਿੱਲਦੇ ਹੋਏ ਤੁਹਾਨੂੰ ਵਿਖਾ ਨਹੀਂ ਸਕਦੇ, ਇੱਦਾਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਇੱਕ ਅੰਬ ਤੁਹਾਨੂੰ ਛਿੱਲ ਕੇ ਵਿਖਾ ਤਾ, ਬਾਕੀ ਦੇ ਵੀ ਇਸੇ ਤਰ੍ਹਾਂ ਹੀ ਮੈਂ ਛਿੱਲ ਲੈਣੇ ਨੇ। ਫਿਰ ਆਹ ਕੱਦੂਕਸ ਜਿਹੜਾ ਆ ਪਿਆ ਬਿ ਕੱਦੂਕਸ, ਇਹਦੇ ਨਾਲ ਮੈਂ ਇੱਦਾਂ ਕੱਦੂਕਸ ਕਰ ਲੈਣਾ ਆ। ਅਤੇ ਤੁਹਾਨੂੰ ਮੈਂ ਇਹ ਵਿਖਾਲਣ ਡਈ ਆ ਕਿ ਮੈਂ ਬਹੁਤ ਵਧੀਆ ਤਰ੍ਹਾਂ ਇੱਕ ਚਟਨੀ ਤਿਆਰ ਕਰਨੀ ਆ। ਤੁਸੀਂ ਵੀ ਦੇਖੋਗੇ ਤਾਂ ਸ਼ਾਇਦ ਤੁਸੀਂ ਵੀ ਇਸੇ ਤਰ੍ਹਾਂ ਹੀ ਤਿਆਰ ਕਰੋਗੇ ਅਤੇ ਬਹੁਤ ਵਧੀਆ ਸਾਲ ਭਰ ਸਟੋਰ ਕਰੋਗੇ। ਇਹ ਮੇਰੇ ਕੋਲ ਨਾ ਪੰਜੀ ਗ੍ਰਾਮ ਮਗਜ਼ ਨੇ ਅਤੇ ਆਹ ਦਸ ਗ੍ਰਾਮ ਇਲਾਇਚੀਆਂ ਮੋਟੀਆਂ ਅਤੇ ਦਸ ਗ੍ਰਾਮ ਹੀ ਛੋਟੀਆਂ ਨੇ। ਦੋਨੋਂ ਇਲਾਇਚੀਆਂ ਦੋਨੋਂ ਤਰ੍ਹਾਂ ਦੀਆਂ ਨੇ ਮੇਰੇ ਕੋਲ, ਜੋ ਮੈਂ ਇਹਦੇ ਵਿੱਚ ਪਾਉਣੀਆਂ ਨੇ। ਹੋਰ ਵੀ ਥੋੜ੍ਹਾ ਥੋੜ੍ਹਾ ਸਮਾਨ ਪੈਣਾ ਹੈ, ਨਾਲ ਨਾਲ ਮੈਂ ਤੁਹਾਨੂੰ ਵਿਖਾਈ ਜਾਵਾਂਗੀ ਕਿਹੜਾ ਕਿਹੜਾ ਸਮਾਨ ਹੈ, ਅਤੇ ਦੇਖੀ ਜਾਇਓ ਤੁਸੀਂ। ਇਹ ਹੁਣ ਮੈਂ ਜਿਹੜੀਆਂ ਇਲਾਇਚੀਆਂ ਨੇ ਅਲੱਗ ਅਲੱਗ ਕਰ ਦੇਣ ਲੱਗੀ ਹਾਂ, ਯਾਨੀ ਕਿ ਮੈਂ ਵੱਖਰੀਆਂ ਵੱਖਰੀਆਂ ਕਰ ਦੇਣ ਲੱਗੀ ਹਾਂ। ਵੱਖ ਵੱਖ ਕੌਲੀਆਂ ਦੇ ਵਿੱਚ ਇਹਨਾਂ ਨੂੰ ਮੈਂ ਪਾ ਦੇਵਾਂਗੀ। ਫਿਰ ਮੈਂ ਇਹਨਾਂ ਦੇ ਦਾਣੇ ਕੱਢ ਕੇ ਨਾ ਫਿਰ ਇਹਨਾਂ ਨੂੰ ਮੈਂ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਆ, ਜਿਹੜੀਆਂ ਹਰੀਆਂ ਇਲਾਇਚੀਆਂ ਨੇ ਉਹਨਾਂ ਨੂੰ ਪੀਹ ਲਵਾਂਗੀ, ਦੂਜੀਆਂ ਦੇ ਦਾਣੇ ਕੱਢ ਕੇ ਸਾਬਤ ਹੀ ਰੱਖ ਲਵਾਂਗੀ ਮੈਂ। ਇਹ ਮਗਜ਼ ਵੀ ਖੋਲ੍ਹ ਕੇ ਮੈਂ ਇੱਕ ਕੌਲੀ ਦੇ ਵਿੱਚ ਪਾ ਲਵਾਂਗੀ। ਚਟਨੀ ਬਣਦੀ ਬਹੁਤ ਟੇਸਟੀ ਆ, ਸ ਅੰਬਾਂ ਦਾ ਸੀਜ਼ਨ ਆ। ਇਹ ਸਮਾਨ ਜੋ ਮੈਂ ਤੁਹਾਨੂੰ ਵਿਖਾਲਣ ਡਈ ਆ ਇਹ ਤੁਸੀਂ ਵੇਖ ਹੀ ਲਿਆ ਏ, ਅਤੇ ਅੰਬਾਂ ਦਾ ਸੀਜ਼ਨ ਹੈ। ਆਹ ਥੋੜ੍ਹਾ ਜਿਹਾ ਕਲਰ ਫੂਡ ਆਪਾਂ ਰੱਖਾਂਗੇ, ਕਲਰ ਬਦਲਣ ਵਾਸਤੇ ਥੋੜ੍ਹਾ ਜਿਹਾ ਵਿੱਚ ਜ਼ਰੂਰ ਪਾਵਾਂਗੇ।
ਤੇ ਆਪਾਂ ਨਾ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਤੇ ਜਿਹੜੇ ਅੰਬ ਨੇ ਇਹਨਾਂ ਨੂੰ ਛਿੱਲ ਲਿਆ ਏ। ਆਹ ਛਿੱਕੜ ਆਪਾਂ ਸੁੱਟ ਦਿੰਨੇ ਆ ਤੇ ਅੰਬਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਹੁਣ ਇਹ ਪੱਕ ਗਏ ਨੇ ਅੰਬ, ਚਟਨੀ ਬਣਨੀ ਬਹੁਤ ਸਵਾਦ ਹੈ ਇਹਦੀ ਵੀ। ਤੇ ਆਪਾਂ ਬਣਾਉਂਦੇ ਹਾਂ ਜਿਹੜੇ ਤਰੀਕੇ ਦੇ ਨਾਲ ਤੇ ਤੁਹਾਨੂੰ ਦੱਸ ਦਿੰਨੇ ਆ, ਕਿਉਂਕਿ ਸੀਜ਼ਨ ਆ ਅੰਬਾਂ ਦਾ ਤੇ ਇਸ ਕਰਕੇ ਜਿਹੜੀ ਚਟਨੀ ਆ ਉਹ ਅਸੀਂ ਬਣਾ ਬਣਾਉਣੀ ਪੈ ਗਈ ਸਾਨੂੰ ਵੀ, ਮਤਲਬ ਸੀਜ਼ਨ ਦਾ ਕਰਕੇ, ਕਿਉਂ ਅੰਬ ਮਿਲ ਰਹੇ ਸਨ ਇਸ ਕਰਕੇ। ਇਹ ਜੋ ਅਖਬਾਰਾਂ ਜਿਹੀਆਂ ਨਜ਼ਰ ਆ ਰਹੀਆਂ ਨੇ ਵਿੱਚ ਲੱਗੀਆਂ ਹੋਈਆਂ ਸਲੈਬ ਦੇ ਨਾਲ, ਇਹ ਸਾਡੇ ਮਿਸਤਰੀ ਲੱਗੇ ਹੋਏ ਆ, ਪਾਲਿਸ਼ ਕਰ ਰਹੇ ਆ ਚੁਗਾਠਾਂ ਨੂੰ, ਮਤਲਬ ਦਰਵਾਜ਼ਿਆਂ ਨੂੰ, ਤੇ ਇਸ ਕਰਕੇ ਉਹਨਾਂ ਨੇ ਲਾਈਆਂ ਹੋਈਆਂ ਤੇ ਫਿਰ ਮੈਂ ਲਾਹ ਨਹੀਂ ਸਕਦੀ ਸੀ ਨਾ। ਤੇ ਉਹਨਾਂ ਦਾ ਅਜੇ ਬਹੁਤ ਟਾਈਮ ਲੱਗਣਾ, ਦੋ ਤਿੰਨ ਮਹੀਨੇ ਲੱਗਣੇ ਸੀ ਤੇ ਫਿਰ ਅੰਬ ਦਾ ਸੀਜ਼ਨ ਲੰਘ ਜਾਣਾ ਸੀ। ਇਸ ਕਰਕੇ ਮੈਂ ਕਰਦੀ ਪਈ ਹਾਂ। ਅੱਜ ਅੱਜ ਇਸੇ ਤਰ੍ਹਾਂ ਹੀ ਮੈਂ ਬਣਾ ਲਈ ਹੈ ਚਟਨੀ। ਆਹ ਪਲਪ ਮੈਂ ਲਾਹ ਲਿਆ ਜੇ ਸਾਰਾ ਹੀ ਤੇ ਆਹ ਪਲਪ ਲੱਥਾ ਏ। ਇਹਦੇ ਲੱਛੇ ਲੱਛੇ ਵੀ ਰੱਖਣੇ ਆ ਤੇ ਇਹ ਦੇਖ ਲਓ ਵੀ ਇਹਦੇ 'ਚ ਪਾਣੀ ਜ਼ਿਆਦਾ ਏ ਤੇ ਬ ਲੱਛੇ ਵੀ ਅਸੀਂ ਬਚਾਉਣੇ ਆ। ਤੇ ਹੁਣ ਅਸੀਂ ਆਹ ਤਰੀਕਾ ਵਰਤਣ ਲੱਗੇ ਆ। ਇਸ ਤਰ੍ਹਾਂ ਆਪਾਂ ਜਿਹੜੀ ਮਿੱਠੇ ਅੰਬਾਂ ਦੀ ਚਟਨੀ ਆ, ਇਹ ਬਣਦੀ ਬਹੁਤ ਟੇਸਟੀ ਆ। ਇਹਨੂੰ ਇਸ ਤਰ੍ਹਾਂ ਬਣਾਇਆ ਜਾਵੇ ਤੇ ਬਹੁਤ ਵਧੀਆ ਬਣ ਬਣਦੀ ਆ। ਤੇ ਆਹ ਦੇਖੋ, ਆਪਾਂ ਪਾਣੀ ਜਿਹੜਾ ਛਾਨਣੀ ਦੇ ਨਾਲ ਵਿੱਚੇ ਹੀ ਛਾਣ ਦੇਣਾ। ਉਹ ਵੇਖੋ ਵਗਣ ਡਿਆ ਨਾ ਪਾਣੀ ਥੱਲੇ। ਪਲਪ ਦੇ ਵਿੱਚ ਪਾਣੀ ਜਿੰਨਾ ਵੀ ਆ ਆਪਾਂ ਘੱਟ ਕਰ ਦੇਣਾ, ਕਿਉਂਕਿ ਫਿਰ ਜ਼ਿਆਦਾ ਲਿਕਵਿਡ ਨਹੀਂ ਨਾ ਬਣੂਗੀ ਫਿਰ ਇਹ। ਚਟਨੀ ਬਹੁਤ ਹੀ ਟੇਸਟੀ ਬਣੇਗੀ, ਜ਼ਿਆਦਾ ਲਿਕਵਿਡ ਨਹੀਂ ਬਣੇਗੀ। ਤੇ ਆਹ ਆਪਾਂ ਜਿਹੜਾ ਅਲੱਗ ਕੀਤਾ ਇਹਦਾ ਜਿਹੜਾ ਪਲਪ ਹੈ ਅਲੱਗ ਕੀਤਾ ਹੈ ਤੇ ਪਾਣੀ ਜਿਹੜਾ ਇਹਦਾ ਤੁਹਾਨੂੰ ਉਹ ਵੀ ਵਿਖਾਨੀ ਆ ਮੈਂ। ਦੇਖਿਓ ਕਿੰਨਾ ਪਾਣੀ ਕੱਢਿਆ ਇਹਦਾ ਮੈਂ। ਆਹ ਦੇਖੋ, ਪਾਣੀ ਜਿਹੜਾ ਇਹਦਾ ਮੈਂ ਕੱਢ ਲਿਆ ਵਾ, ਇਹ ਸੁੱਟਣਾ ਨਹੀਂ ਆ। ਇਹਨੂੰ ਆਪਾਂ ਡੋਲਾਂਗੇ ਨਹੀਂ ਪਾਣੀ ਨੂੰ, ਇਹਨੂੰ ਵੀ ਆਪਾਂ ਹੁਣ ਵਰਤੋਂ 'ਚ ਵੇਖਿਓ ਪਹਿਲਾਂ ਲੈ ਲੈਣਾ ਇਹਨੂੰ ਅਸੀਂ, ਕਿਉਂਕਿ ਜੇ ਅਸੀਂ ਬਹੁਤੇ ਲਿਕਵਿਡ ਦੇ ਵਿੱਚ ਆਪਾਂ ਰਿੰਨ੍ਹਦੇ ਨਾ ਅੰਬ, ਫਿਰ ਬਹੁਤ ਜ਼ਿਆਦਾ ਬਰੀਕ ਬਣ ਜਾਣਾ ਸੀ ਚਟਨੀ, ਜਿਹੜੇ ਮਤਲਬ ਲੱਛੇ ਦਿਖਣੇ ਹੀ ਨਹੀਂ ਹਨ। ਹੁਣ ਲੱਛੇ ਦਿਖਣਗੇ ਇਹਦੇ ਵਿੱਚ, ਬਹੁਤ ਵਧੀਆ ਚਟਨੀ ਦੇ ਵਿੱਚ ਲੱਛੇ ਲੱਭਣਗੇ ਅੰਬਾਂ ਦੇ। ਜਿੱਦਾਂ ਰਾਇਤਾ ਪਾਇਆ ਹੁੰਦਾ ਨਾ ਤੇ ਉਹਦੇ ਵਿੱਚ ਲੱਛੇ ਲੱਭਦੇ ਆ, ਇਸੇ ਤਰ੍ਹਾਂ ਹੀ ਆਪਾਂ ਇਸ ਤਰ੍ਹਾਂ ਦੀ ਚਟਨੀ ਇਹ ਬਣਾਉਣੀ ਆ, ਕਿਉਂਕਿ ਅੰਬਾਂ ਦੇ ਲੱਛੇ ਜਿਹੜੇ ਦਿਖਣੇ ਜ਼ਰੂਰੀ ਹੁੰਦੇ ਆ। ਇਹ ਇੰਨਾ ਕੁ ਪਾਣੀ ਨਿਕਲਿਆ ਅੰਬਾਂ ਦਾ। ਹੁਣ ਆਪਾਂ ਦੋ ਕਿਲੋ ਚੀਨੀ ਆ ਇਹਦੇ ਵਿੱਚ ਪਾ ਦੇਵਾਂਗੇ।
ਆਪਾਂ ਥੋੜ੍ਹੀ ਜਿਹੀ ਮਿੱਠੀ ਚਟਨੀ ਜਦੋਂ ਬਣਾਉਂਦੇ ਹਾਂ ਅਤੇ ਜੇ ਖੱਟੀ ਬਹੁਤੀ ਨਾਲ ਰੱਖਣੀ ਆ, ਬਹੁਤੀ ਖੱਟੀ ਰੱਖਣੀ, ਫਿਰ ਆਪਾਂ ਇੱਕ ਕਿੱਲੋ ਅੰਬ ਹੋਣ ਅਤੇ ਅੱਠ ਸੌ ਗ੍ਰਾਮ ਚੀਨੀ ਹੋਵੇ ਅਤੇ ਫਿਰ ਖੱਟੀ ਮਿੱਠੀ ਬਣ ਜਾਂਦੀ, ਜ਼ਿਆਦਾ ਖੱਟੀ ਮਿੱਠੀ ਹੋ ਜਾਂਦੀ ਆ। ਅਤੇ ਜੇ ਥੋੜ੍ਹੀ ਜ਼ਿਆਦਾ ਮਿੱਠੀ ਮਿੱਠੀ ਰੱਖਣੀ ਆ, ਜੈਮ ਦੀ ਤਰ੍ਹਾਂ ਬਣਾਉਣੀ, ਜਿੱਦਾਂ ਬਰੈਡਾਂ 'ਤੇ ਲਾਉਣ ਵਾਲਾ ਜੈਮ ਹੁੰਦਾ, ਬੱਚੇ ਖੁਸ਼ ਹੋ ਕੇ ਜਿਹਨੂੰ ਖਾਂਦੇ ਨੇ, ਅਤੇ ਉਹ ਫਿਰ ਕਿੱਲੋ ਅੰਬ ਅਤੇ ਕਿੱਲੋ ਹੀ ਚੀਨੀ, ਉਹ ਇਸ ਤਰ੍ਹਾਂ ਬਣਦੀ ਹੈ। ਅਤੇ ਮੈਂ ਅੱਜ ਜੈਮ ਦੀ ਤਰ੍ਹਾਂ ਹੀ ਬਣਾਉਣਾ ਵਾ, ਕਿਉਂਕਿ ਮੈਂ ਜ਼ਿਆਦਾ ਦੇਰ ਲਈ ਬਣਾਉਣੀ ਆ, ਇਹ ਲੰਮ ਸਟੋਰ ਕਰਨੀ ਆ। ਅਤੇ ਮੈਂ ਇਸ ਤਰ੍ਹਾਂ ਕਿੱਲੋ, ਦੋ ਕਿੱਲੋ ਹੀ ਅੰਬ ਸੀ ਮੇਰੇ, ਮੈਂ ਦੋ ਕਿੱਲੋ ਹੀ ਚੀਨੀ ਪਾ ਤੀ ਹੈ। ਹੁਣ ਮੈਂ ਵੱਡੀ ਕੜਾਹੀ ਦੇ ਵਿੱਚ ਇਹਨੂੰ ਪਲਟ ਦੇਵਾਂਗੀ ਅਤੇ ਮੈਂ ਇਹਨਾਂ ਨੂੰ ਨਾ ਮਲਟ ਕਰਾਂਗੀ, ਚੀਨੀ ਨੂੰ ਖੋਰਾਂਗੀ ਮੈਂ। ਥੱਲੇ ਗੈਸ ਬਲ ਰਹੀ ਹੈ ਅਤੇ ਚੀਨੀ ਜਿਹੜੀ ਆ ਉਹ ਮੈਂ ਅੰਬ ਦੇ ਰਸ ਦੇ ਵਿੱਚ ਪਾ ਤੀ ਹੈ। ਅਤੇ ਹੁਣ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਮੈਂ ਥੋੜ੍ਹਾ ਜਿਹਾ ਹੀ ਮਲਟ ਕਰਾਂਗੀ, ਜ਼ਿਆਦਾ ਦੇਰ ਨਹੀਂ ਕਰਾਂਗੀ, ਥੋੜ੍ਹਾ ਜਿਹਾ ਕਰ ਦਾਂਗੀ। ਫਿਰ ਚੀਨੀ ਦੇ ਵਿੱਚ ਰਲ ਜਾਏਗਾ, ਜ਼ਿਆਦਾ ਪਾਣੀ ਪਾਣੀ ਨਹੀਂ ਹੋਏਗਾ। ਇਸ ਤਰ੍ਹਾਂ ਬਣਾਓਗੇ ਤਾਂ ਬਹੁਤ ਹੀ ਵਧੀਆ ਬਣਦੀ। ਜੇ ਜ਼ਿਆਦਾ ਬਣਾਉਣੀ ਆ, ਪੱਕੇ ਅੰਬ ਨੇ, ਤਾਂ ਫਿਰ ਤੁਸੀਂ ਇਸ ਤਰ੍ਹਾਂ ਬਣਾਇਆ ਕਰੋ। ਅਤੇ ਜ਼ਿਆਦਾ ਹੀ ਨਾ ਪੱਕੇ ਹੋਣ, ਕੀ ਮਤਲਬ ਬਹੁਤ ਜ਼ਿਆਦਾ ਲੱਛੇ ਹੀ ਨਾ ਬਣਨ, ਇਹ ਵੀ ਦੇਖਿਓ। ਜਿੱਦਾਂ ਥੋੜ੍ਹਾ ਚਿਰ ਪਹਿਲਾਂ ਲਿਆਂਦੇ ਆ ਅਤੇ ਥੋੜ੍ਹਾ ਜਿਹਾ ਪੱਕ ਗਏ ਨੇ, ਉਹ ਚੀਜ਼ ਦੇ ਨਾਲ ਮੈਂ ਤੁਹਾਨੂੰ ਚਟਨੀ ਦੱਸਣ ਡਈ ਹਾਂ। ਇਹ ਫੂਡ ਕਲਰ ਥੋੜ੍ਹਾ ਜਿਹਾ ਪਾਇਆ ਮੈਂ, ਥੋੜ੍ਹਾ ਜਿਹਾ ਨਾ ਰੰਗ ਵਧੀਆ ਨਿਕਲ ਆਏਗਾ ਇਹਦਾ, ਚਟਨੀ ਦਾ ਰੰਗ ਬਹੁਤ ਸੋਹਣਾ ਨਿਕਲੇਗਾ ਇਹਦੇ ਨਾਲ। ਅਤੇ ਕਲਰ ਤਾਂ ਲਾਲ ਹੀ ਆ, ਪਰ ਥੋੜ੍ਹਾ ਥੋੜ੍ਹਾ ਪੀਲਾ ਦਿਖਣ ਡਿਆ ਆ, ਇਹਨੇ ਬਾਅਦ 'ਚ ਲਾਲ ਹੋ ਜਾਣਾ ਆਪਣੇ ਆਪ ਹੀ। ਅਤੇ ਬਹੁਤ ਜਿਹੜੇ ਰਸ ਵਾਲੇ ਅੰਬ ਚੂਪਣ ਵਾਲੇ ਹੁੰਦੇ ਆ ਜਾਂ ਕੱਟ ਕੇ ਚਿਮਚਿਆਂ ਨਾਲ ਖਾਣ ਵਾਲੇ ਹੁੰਦੇ ਆ, ਉਹਦੀ ਨਹੀਂ ਇਹ ਚਟਨੀ ਹੈਗੀ। ਇਹ ਕੱਚੇ ਅੰਬਾਂ ਤੋਂ ਰਾਤ ਰੱਖੇ ਸਨ ਅਤੇ ਕੱਚੇ ਅੰਬਾਂ ਤੋਂ ਹੀ ਰਾਤ ਰਾਤ ਪੱਕ ਗਏ ਥੋੜ੍ਹੇ ਥੋੜ੍ਹੇ। ਅਤੇ ਇਸ ਤਰ੍ਹਾਂ ਜਿਹੜਾ ਆ ਆਪਾਂ ਬਣਾਵਾਂਗੇ ਤਾਂ ਬਹੁਤ ਹੀ ਵਧੀਆ ਬਣੂਗੀ ਚੀਜ਼। ਅਤੇ ਹੁਣ ਆਪਾਂ ਜਿਹੜੀਆਂ ਇਲਾਇਚੀਆਂ ਨਿੱਕੀਆਂ ਸੀ, ਹਰੀਆਂ ਇਲਾਇਚੀਆਂ, ਆਹ ਮੋਟੀਆਂ ਦੇ ਦਾਣੇ ਆ, ਆਹ ਛਿੱਕੜ ਆ, ਆਹ ਨਿੱਕੀਆਂ ਇਲਾਇਚੀਆਂ ਦੇ ਦਾਣੇ ਆ ਅਤੇ ਆਹ ਛਿੱਕੜ ਆ ਇਹਨਾਂ ਦੇ। ਮੈਂ ਇਹ ਸਾਰਾ ਕੁਛ ਹੀ ਵਿੱਚ ਹੀ ਪਾ ਦੇਣਾ ਹੈ। ਅਤੇ ਪਰ ਮੈਂ ਨਾ ਨਿੱਕੀਆਂ ਜਿਹੜੀਆਂ ਇਲਾਇਚੀਆਂ ਸੀ ਨਾ, ਉਹਨਾਂ ਨੂੰ ਮੈਂ ਨਾ ਪੀਠਣ ਲੱਗੀ ਥੋੜ੍ਹੀਆਂ ਜਿਹੀਆਂ। ਉੱਦਾਂ ਦਾਣੇ ਦਾਣੇ ਸੋਹਣੇ ਲੱਗਦੇ ਇਹਨਾਂ ਦੇ ਵਿੱਚ, ਪਰ ਥੋੜ੍ਹਾ ਥੋੜ੍ਹਾ ਮਾੜਾ ਮਾੜਾ ਪੀਹ ਲੈਂਦੇ ਆ। ਬਹੁਤ ਹੀ ਵਧੀਆ ਚਟਨੀ ਤਿਆਰ ਹੋਣੀ ਆ, ਬੜੇ ਕਿੰਨੇ ਚਿਰ ਵਾਸਤੇ ਖਰਾਬ ਨਹੀਂ ਹੋਣੀ। ਆਪਾਂ ਜਿੰਨੇ ਮਰਜ਼ੀ ਮਹੀਨੇ ਇਹਨੂੰ ਰੱਖ ਸਕਦੇ ਹਾਂ ਅਤੇ ਪਾਣੀ ਵਾਲਾ ਚਿਮਚੇ ਤੋਂ ਬਚਾ ਕੇ ਅਤੇ ਟਿਫਨਾਂ ਦੇ ਵਿੱਚ ਪਾ ਸਕਦੇ ਹਾਂ, ਬੱਚਿਆਂ ਨੂੰ ਸਕੂਲ ਜਾਣ ਲੱਗਿਆਂ ਪਰੌਂਠੀ ਦੇ ਉੱਤੇ ਲਾ ਕੇ ਦੇ ਸਕਦੇ ਹਾਂ ਅਤੇ ਬਹੁਤ ਹੀ ਵਧੀਆ ਕੰਮ ਦੀ ਚੀਜ਼ ਆ ਇਹ।
ਹੁਣ ਅਸੀਂ ਉਹ ਜਿਹੜੀ ਚੀਨੀ ਸੀ, ਉਹ ਹੁਣ ਨਾ ਉਹਨੇ ਥੋੜ੍ਹੀ ਚਾਹਣੀ ਜਿਹੀ ਬਣ ਗਈ ਨਾ ਮਾੜੀ ਮਾੜੀ, ਤੇ ਹੁਣ ਅਸੀਂ ਆਹ ਪਾਤਾ, ਪਲਪ ਪਾਤਾ ਇਹਦੇ ਵਿੱਚ। ਹੁਣ ਇਹ ਜਿਹੜੇ ਲੱਛੇ ਜਿਹੇ ਆ ਇਹਦੇ ਨਾ, ਇਹ ਵਧੀਆ ਰਹਿਣੇ ਆ। ਉੱਦਾਂ ਜੇ ਜ਼ਿਆਦਾ ਰਿੱਝ ਜਾਂਦੀ ਤਾਂ ਫਿਰ ਜ਼ਿਆਦਾ ਲੱਛੇ ਖੁਰ ਜਾਣੇ ਸੀਗੇ। ਆਹ ਦੇਖੋ, ਤੇ ਦੋ ਕਿੱਲੋ ਚੀਨੀ ਆ ਤੇ ਦੋ ਕਿੱਲੋ ਹੀ ਅੰਬ ਨੇ। ਦੇਖੋ ਕਿੰਨੀ ਵਧੀਆ ਜਿਹੜੀ ਆ ਬਣ ਜਾਣੀ ਆ ਚਟਨੀ। ਇਹਨੂੰ ਆਪਾਂ ਇੱਦਾਂ ਹੀ ਨਾ ਰਿੱਝਣ ਦੇਣਾ। ਹੁਣ ਹੁਣ ਜਿਹੜਾ ਜਿਹੜਾ ਸਮਾਨ ਵਿੱਚ ਪਾਉਣਾ ਆ, ਉਹ ਤੁਹਾਨੂੰ ਵਿਖਾਉਣੀ ਆ ਮੈਂ। ਰਿਆੜ ਫੂਡ ਚੈਨਲ ਆ ਜੀ ਸਾਡਾ YouTube 'ਤੇ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਆਹ ਮੋਟੀਆਂ ਇਲਾਚੀਆਂ ਦੇ ਦਾਣੇ ਪਾਤੇ ਆ ਪਹਿਲਾਂ, ਆਹ ਬਰੀਕ ਜਿਹੜੀਆਂ ਛੋਟੀਆਂ ਇਲਾਚੀਆਂ ਸੀ ਉਹਨਾਂ ਦੇ ਦਾਣੇ ਥੋੜ੍ਹੇ ਜਿਹੇ ਕੁੱਟੇ ਸੀਗੇ, ਉਹ ਪਾਤੇ ਮੈਂ। ਆਹ ਮਗਜ ਜਿਹੜੇ ਸੀਗੇ ਇਹ ਮੈਂ ਪਾਤੇ, ਦੋ ਕਿੱਲੋ 'ਚ ਪੱਚੀ ਗ੍ਰਾਮ ਮਗਜ ਪਾਤੇ ਆ। ਆਪਣੀ ਮਰਜ਼ੀ ਨਾਲ ਭਾਵੇਂ ਤੁਸੀਂ ਹੋਰ ਵੀ ਪਾ ਸਕਦੇ ਹੋ, ਪਰ ਇਹ ਜਰਾ ਹਿਸਾਬ ਦੇ ਹੀ ਚੰਗੇ ਲੱਗਦੇ ਆ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਹ ਕਾਲੇ ਨਮਕ ਦਾ ਇੱਕ ਚਮਚਾ ਪਾਤਾ ਮੈਂ, ਇੱਕ ਹੀ ਚਮਚਾ ਹੈ, ਅੱਧਾ ਅੱਧਾ ਦੋ ਵਾਰੀ ਪਾਇਆ ਤੇ ਇੱਕ ਹੀ ਚਮਚਾ ਬਣਦਾ ਇਹ। ਆਹ ਚਿੱਟਾ ਨਮਕ ਆ, ਕਿਉਂਕਿ ਜ਼ਿਆਦਾ ਮਿਠਾਸ ਵਾਲੀ ਬਣਾਉਣੀ ਆ ਇਹ। ਆਹ ਕਾਲੀ ਮਿਰਚ ਦਾ ਪਾਊਡਰ ਪਾਇਆ ਮੈਂ ਇੱਕ ਚਮਚਾ। ਆਹ ਧਨੀ ਅੱਧੇ ਜੀਰੇ ਦਾ ਪਾਊਡਰ ਪਾਇਆ। ਹੋਰ ਆਪਾਂ ਇਹਦੇ 'ਚ ਅਜੇ ਕੁਛ ਨਹੀਂ ਪਾਉਣਾ, ਬਸ ਇੰਨੇ ਨਾਲ ਹੀ ਇਹਨੂੰ ਹਿਲਾਉਣੇ ਹਿਲਾਈ ਜਾਣਾ ਬਸ। ਇਹਨੇ ਹੁਣ ਰਿੱਝੀ ਜਾਣਾ ਤੇ ਬਣੀ ਜਾਣਾ ਇਹਨੇ। ਇਹ ਛਿੱਕੜ ਵੀ ਵਿੱਚ ਹੀ ਪਾ ਦਿੰਦੇ ਆ। ਇਹ ਆਪਣੀ ਇੱਕ ਮਰਜ਼ੀ ਹੁੰਦੀ ਆ, ਪਾਉਣੇ ਪਾ ਲਓ ਤੁਸੀਂ, ਨਹੀਂ ਪਾਉਣੇ ਨਾ ਪਾਓ, ਪਰ ਮੈਂ ਪਾ ਲਏ ਇਸੇ ਕਰਕੇ ਕਿ ਚਲੋ ਵਿੱਚ ਹੀ ਠੀਕ ਨੇ, ਵਧੀਆ ਆ, ਵਧੀਆ ਲੱਗਦੇ ਆ। ਬਾਕੀ ਕਈ ਪਾਉਂਦੇ ਆ, ਕਈ ਨਹੀਂ ਪਾਉਂਦੇ, ਆਪਣੀ ਮਰਜ਼ੀ ਆ ਇਹਨਾਂ ਦੀ। ਆਹ ਦੇਖੋ ਲੱਛੇ ਕਿੱਦਾਂ ਕੜਛੀ ਦੇ ਉੱਤੇ ਤਾਂ ਆਉਣ ਡਏ ਨੇ, ਕਿਉਂਕਿ ਲੱਛੇ ਵਾਲੀ ਚਟਨੀ ਜਿਹੜੀ ਆ ਉਹ ਇੱਦਾਂ ਹੀ ਬਣਦੀ। ਜੇ ਆਪਾਂ ਪੱਕੇ ਅੰਬਾਂ ਦੀ ਫਿਰ ਜ਼ਿਆਦਾ ਹੀ ਉਹ ਇੱਕੋ ਥਾਂ ਇੱਕੋ ਵਾਰੀ ਖੰਡ ਦੇ ਨਾਲ ਹੀ ਰਲਾ ਕੇ ਪਾ ਦਈਏ ਨਾ ਪਲਪ ਇਹਦਾ, ਫਿਰ ਉਹ ਗਲ ਜਾਂਦੇ ਆ। ਆਹ ਦੇਖੋ ਕਿੰਨੇ ਸੋਹਣੇ ਲੱਛੇ ਲੱਭਣ ਡਏ ਆ। ਇਸੇ ਤਰ੍ਹਾਂ ਹੀ ਚਟਨੀ ਤਿਆਰ ਹੋਣੀ, ਦੇਖਿਓ ਤੁਸੀਂ।
ਇਹ ਚਟਨੀ ਨੇ ਬਾਅਦ ਵਿੱਚ ਸੰਘਣੀ ਹੋ ਜਾਣਾ, ਆਸਤੇ ਆਸਤੇ ਸੰਘਣੀ ਹੋ ਜਾਣਾ ਇਹਨੇ। ਹੁਣ ਇਹ ਬਸ ਬਣ ਗਈ ਆ। ਹੁਣ ਇਹਨੇ ਜਿਉਂ-ਜਿਉਂ ਪਈ ਰਹਿਣਾ ਤੇ ਤਿਉਂ ਤਿਉਂ ਹੀ ਇਹਨੇ ਜੈਮ ਵਾਂਗੂ ਹੌਲੀ ਹੌਲੀ ਨਾ ਸੰਘਣੀ ਹੋ ਜਾਣਾ। ਤੇ ਆਹ ਵੇਲੋ ਲੱਛੇ ਕਿੱਡੇ ਕਿੱਡੇ ਸੋਹਣੇ ਇਹਦੇ ਆਏ ਆ। ਇਹ ਆ ਦੇਖੋ, ਆਹ ਦੇਖੋ, ਕੜਛੀ ਦੇ ਉੱਤੇ ਵੀ ਜਿੱਦਾਂ ਫੈਣੀਆਂ ਬਣੀਆਂ ਹੁੰਦੀਆਂ, ਇਸ ਤਰ੍ਹਾਂ ਦੇ ਆ ਇਹ। ਹੁਣ ਗੈਸ ਨੂੰ ਆਪਾਂ ਬੰਦ ਕਰ ਦਾਂਗੇ ਤੇ ਚਟਨੀ ਨੂੰ ਬਿਲਕੁਲ ਠੰਡੀ ਹੋਣ ਦੇਵਾਂਗੇ। ਹਾਂ, ਚਟਨੀ ਨੂੰ ਆਪਾਂ ਠੰਡੀ ਹੋਣ ਲਈ ਛੱਡ ਦੇਵਾਂਗੇ। ਜਿਉਂ-ਜਿਉਂ ਇਹਨੇ ਠੰਡੀ ਹੋਣਾ, ਤਿਉਂ ਤਿਉਂ ਹੀ ਇਹਨੇ ਹੌਲੀ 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 ਨਾ ਜੰਮ ਕੇ ਤੇ ਇਹਨੇ ਉਹ ਹੋ ਜਾਣਾ, ਮਤਲਬ ਬਿਲਕੁਲ ਜੈਮ ਵਰਗੀ ਬਣ ਜਾਣਾ ਇਹਨੇ। ਆਹ ਦੇਖੋ, ਤੇ ਜੇ ਆਪਾਂ ਬਹੁਤੀ ਹੁਣ ਸੁਕਾਤੀ ਨਾ, ਪਾਣੀ ਬਹੁਤਾ ਹੀ ਸੁਕਾ ਤਾ, ਜਾਣੀ ਕਿ ਇਹਨੂੰ ਬਹੁਤਾ ਹੀ ਆਪਾਂ ਸਖਤ ਕਰ ਦਿੱਤਾ, ਤੇ ਫਿਰ ਇਹ ਜਿਹੜੀ ਆ ਇਹ ਤਾਂ ਇਹ ਮੁੜ ਕੇ ਟੁੱਟਣੀ ਵੀ ਨਹੀਂ ਤੇ ਨਾ ਹੀ ਚਿਮਚਾ ਇਹਨੂੰ ਲੱਗਣ ਦੇਣਾ, ਤੇ ਫਿਰ ਬਹੁਤ ਸਖਤ ਜਿਹੀ ਬਣ ਜਾਣੀ ਆ ਤੇ ਚੰਗੀ ਨਹੀਂ ਬਣਨੀ। ਤੇ ਇਹ ਆਪਾਂ ਹੁਣ ਠੰਡੀ ਗਈ ਆ ਹੋ, ਤੇ ਆਪਾਂ ਇਹਨੂੰ ਹੁਣ ਡੱਬੇ ਦੇ ਵਿੱਚ ਪਾਉਂਦੇ ਆ। ਆਹ ਦੇਖੋ, ਕਿੰਨੀ ਸੋਹਣੀ ਚਟਨੀ ਬਣੀ ਆ, ਫਸਟ ਕਲਾਸ ਬਣੀ ਆ, ਵੈਰੀ ਗੁੱਡ। ਤੁਸੀਂ ਕਿਤੇ ਬਣਾ ਕੇ ਤੇ ਵੇਖਿਓ, ਕਿਤੇ ਮੌਕਾ ਤੇ ਦਿਓ ਇਸ ਚੀਜ਼ ਨੂੰ। ਸੱਚੀ ਗੱਲ ਆ, ਕਿਤੇ ਵੇਖਿਓ ਤੁਸੀਂ, ਤੁਸੀਂ ਆਪੇ ਹੀ ਆਖਣਾ ਵੀ ਰੋਟੀਆਂ ਕੀ, ਬ੍ਰੈਡ ਕੀ, ਤੁਸੀਂ ਜਿਹੜੀ ਮਰਜ਼ੀ ਚੀਜ਼ ਨਾਲ ਖਾ ਸਕਦੇ ਹੋ। ਪੂੜੀਆਂ, ਜਿਹੜੇ ਮਿੱਠੇ ਦੇ ਸ਼ੌਕੀਨ ਆ, ਉਹ ਖੱਟੀ ਮਿੱਠੀ ਚਟਨੀ ਵੀ ਬਹੁਤ ਟੇਸਟੀ ਤਰ੍ਹਾਂ ਖਾ ਸਕਦੇ ਆ, ਇਸ ਤਰ੍ਹਾਂ ਟੇਸਟ ਵਾਲੀ ਬਹੁਤ ਚੰਗੀ ਤਰ੍ਹਾਂ ਖਾ ਸਕਦੇ ਆ। ਤੇ ਆਪਾਂ ਹੁਣ ਇਹ ਡੱਬਾ ਭਰ ਲਾਂਗੇ। ਆਹ ਦੇਖੋ, ਰਿਆੜ ਫੂਡ ਚੈਨਲ ਆ ਜੀ ਸਾਡਾ YouTube ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆ ਦੇਖੋ, ਕਿੰਨੀਆਂ ਕਿੰਨੀਆਂ ਵਧੀਆ ਵੀਡੀਓ ਤੁਹਾਨੂੰ ਵਿਖਾਉਣ ਡਏ ਆ ਕਿ ਇਸੇ ਕਰਕੇ ਕਿ ਕੁਛ ਬਣਾਓਗੇ ਤੇ ਰੱਖੋਗੇ ਘਰ, ਤੇ ਭਾਵੇਂ ਸਬਜ਼ੀ ਨਾ ਵੀ ਹੋਏ ਤਾਂ ਵੀ ਤੁਸੀਂ ਰੋਟੀ ਆਰਾਮ ਨਾਲ ਖਾ ਸਕਦੇ ਹੋ। ਚਟਨੀ ਲੈ ਲਓ, ਦਹੀਂ ਲੈ ਲਓ ਨਾਲ, ਕਿੰਨਾ ਮਜ਼ਾ ਆਏਗਾ ਦੋ ਚੀਜ਼ਾਂ ਨਾਲ ਹੀ। ਆਹ ਦੇਖੋ, ਡੱਬਾ ਭਰ ਗਿਆ ਇੰਨੀ ਚਟਨੀ ਨਾਲ ਹੀ, ਤੇ ਇਹ ਕਿੰਨਾ ਚਿਰ ਹੀ ਨਹੀਂ ਖਤਮ ਹੋਣੀ। ਜਿੱਦਾਂ ਆਪਾਂ ਅੰਬ ਦਾ ਅਚਾਰ ਪਾ ਕੇ ਰੱਖ ਲੈਂਦੇ ਹਾਂ, ਇਸੇ ਤਰ੍ਹਾਂ ਹੀ ਆਪਾਂ ਚਟਨੀ ਵੀ ਬਣਾ ਕੇ ਰੱਖ ਲਈ ਹੈ। ਆਹ ਦੇਖੋ, ਆਹ ਦੇਖੋ, ਵਧੀਆ ਆਪਾਂ ਬਣਾਈ ਨਾ। ਦੇਖੋ ਕਿੰਨੀ ਸੋਹਣੀ, ਜਿੰਨਾ ਚਿਰ ਮਰਜ਼ੀ ਚਲਾਓ ਤੁਸੀਂ, ਖਾਓ। ਵਧੀਆ ਫਸਟ ਕਲਾਸ ਬਣੀ ਆ। ਇਹੋ ਜਿਹੀ ਬਾਜ਼ਾਰੋਂ ਲੈਣ ਜਾਓਗੇ ਤਾਂ ਕਿੰਨੀ ਮਹਿੰਗੀ ਪਏਗੀ ਤੁਹਾਨੂੰ। ਤੇ ਡੱਬਾ ਤੁਸੀਂ ਨਾ, ਮੈਂ ਤੇ ਪਲਾਸਟਿਕ ਦੇ ਡੱਬੇ 'ਚ ਪਾਤੀ ਆ, ਪਰ ਕੱਚ ਦੇ ਡੱਬੇ 'ਚ ਪਾਓਗੇ ਤੇ ਬਹੁਤ ਹੀ ਵਧੀਆ ਰਹੇਗੀ। ਇਹ ਮੈਂ ਤੁਹਾਨੂੰ ਸੱਚ ਗੱਲ ਦੱਸਦੀ ਹਾਂ, ਕੱਚ ਦੇ ਡੱਬੇ 'ਚ ਇਹਨੇ ਜਿੰਨਾ ਚਿਰ ਮਰਜ਼ੀ, ਮੈਂ ਵੀ ਪਾਊਂਗੀ ਕੱਚ ਦੇ ਡੱਬੇ 'ਚ, ਪਰ ਫਿਲਹਾਲ ਮੇਰੇ ਕੋਲ ਡੱਬਾ ਹੈ ਨਹੀਂ ਸੀਗਾ ਮੰਗਾ ਕੇ ਡੱਬਾ, ਤੇ ਮੈਂ ਵੀ ਇਹਦੇ ਵਿੱਚ ਹੀ ਪਾਵਾਂਗੀ। ਰਿਆੜ ਫੂਡ ਚੈਨਲ ਆ ਜੀ ਸਾਡਾ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.